ਇਵੈਂਟ ਤੇ ਪਹੁੰਚੇ ਨੇ, ਇੱਕ ਸ਼ਾਮ ਸਿਤਾਰੋਂ ਕੇ ਨਾਮ, ਬਹੁਤ ਬਹੁਤ ਸਵਾਗਤ ਹੈ।
Thank you so much, ma'am.
ਪਹਿਲਾਂ ਤਾਂ ਇੰਨੀ ਗਰਮੀ ਪੈ ਰਹੀ ਹੈ, ਸਫੋਕੇਸ਼ਨ ਟਾਈਪ, ਐਨਰਜੈਟਿਕ ਪਰਫਾਰਮੈਂਸ ਤੁਹਾਡੀ ਹਮੇਸ਼ਾ ਹੀ ਰਹਿੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਸ ਤੁਸੀਂ ਮਿਲ ਜਾਂਦੇ ਹੋ, ਲੋਕਾਂ ਦਾ ਪਿਆਰ ਮਿਲ ਜਾਂਦਾ ਹੈ। ਐਂਡ ਮੈਂ ਉਹੀ ਦੱਸਿਆ ਸੀ ਪਹਿਲਾਂ ਵੀ ਕਿ ਕਾਫੀ ਟਾਈਮ ਬਾਅਦ ਆਪਾਂ ਮਿਲਦੇ ਹਾਂ, ਸੋ ਇੱਕ ਐਕਸਾਈਟਮੈਂਟ ਹੁੰਦੀ ਹੈ ਸਾਰਿਆਂ ਨੂੰ ਮਿਲਣ ਦੀ। ਐਂਡ ਉਹੀ ਬਸ ਆਪਣੇ ਅੰਦਰ ਹੈ ਕਿ ਜਿਹੜੇ ਸਾਹਮਣੇ ਸਾਡੇ ਹੈਗੇ ਨੇ, ਆਪਾਂ ਪਿਆਰ ਨਾਲ ਮਿਲੀਏ, ਪਿਆਰ 'ਚ ਐਨਰਜੀ ਹੁੰਦੀ ਹੈ। ਸੋ ਮੈਂ ਤੁਹਾਨੂੰ ਵੀ ਇੱਥੇ 2 ਸਾਲ ਬਾਅਦ ਮਿਲਿਆ, ਸੋ ਸੇਮ ਹੀ ਆਪਾਂ, ਤੁਸੀਂ ਵੀ ਸੋਹਣੇ ਲੱਗ ਰਹੇ ਹੋ ਐਂਡ ਐਨਰਜੀ ਤੁਹਾਡੇ ਪਿਆਰ ਤੋਂ ਮਿਲਦੀ ਹੈ।
2 ਸਾਲ ਬਾਅਦ ਇਹ ਕਹਿ ਜਾ ਸਕਦਾ come back with a bang?
ਕਹਿ ਸਕਦੇ ਹੋ, ਕਹਿ ਸਕਦੇ ਹੋ, you right.
Experiment ਬਹੁਤ ਹੋ ਰਹੇ ਹੈ ਸਿੰਗਿੰਗ ਵਿੱਚ, ਭਾਵੇਂ ਬਾਲੀਵੁੱਡ ਹੈ, ਭਾਵੇਂ ਪੰਜਾਬੀ ਇੰਡਸਟਰੀ। ਐਜ਼ ਅ ਸਿੰਗਰ ਕਿਸ ਤਰ੍ਹਾਂ ਦੇਖਦੇ ਹੋ, ਐਕਸਪੈਰੀਮੈਂਟ ਹੋਣਾ ਚਾਹੀਦਾ ਹੈ, ਕੋਈ ਲਿਮਿਟੇਸ਼ਨ ਨਹੀਂ ਹੋਣੀ ਚਾਹੀਦੀ, ਜਿੰਨਾ ਬੈਸਟ ਕਰ ਸਕੀਏ ਐਕਸਪੈਰੀਮੈਂਟ ਕਰੀਏ?
ਅਬ ਦੇਖੋ, ਟਾਈਮ ਦੇ ਨਾਲ ਚੇਂਜ ਹੋਣਾ ਜ਼ਰੂਰੀ ਹੈ, ਹਨਾ? ਹੁਣ ਜਿਹੜੇ ਪਹਿਲੇ Song ਚੱਲਦੇ ਸੀ, ਉਹ ਵੀ ਵਧੀਆ ਨੇ, ਜਿਹੜੇ ਹੁਣ ਆ ਰਹੇ ਨੇ, ਉਹ ਵੀ ਵਧੀਆ ਨੇ, ਅੱਗੇ ਜਿਹੜੀ ਜਨਰੇਸ਼ਨ Song ਕਰੇਗੀ, ਉਹ ਵੀ ਵਧੀਆ ਹੋਣਗੇ। ਹਾਲਾਂਕਿ ਵਰਡ ਸੇਮ ਹੁੰਦੇ ਨੇ, ਨਾਟ ਅ ਬਿਗ ਡੀਲ ਕਿ ਆਪਾਂ ਤੀਜੇ ਗਾਣੇ ਸੇਮ ਹੀ ਚੱਲਦਾ ਹੈ ਸਾਰਾ ਕੁਝ। ਕਹਿਣ ਦਾ ਮਤਲਬ ਕੁਝ ਅਲੱਗ ਤਰੀਕੇ ਨਾਲ ਆਪਾਂ ਕਹਿ ਦਿੰਦੇ ਨੇ, ਬਾਕੀ ਸੇਮ ਹੀ ਆ। ਐਂਡ ਹਾਂ, ਮੁੰਡੇ ਬੜੇ ਸੋਹਣੇ ਸੋਹਣੇ ਆ ਰਹੇ ਨੇ, ਕੁਝ ਅੱਛੇ ਸਿੰਗਰਸ ਆ ਰਹੇ ਨੇ। ਮੈਂ ਸਾਰਿਆਂ ਨੂੰ ਆਲ ਦਾ ਬੈਸਟ ਕਹਿਣਾ ਚਾਹੂੰਗਾ ਕਿ ਹੋਰ ਵਧੀਆ ਤਰੀਕੇ ਨਾਲ ਕੰਮ ਕਰੀਏ, ਆਪਾਂ ਰਲ ਮਿਲ ਕੇ ਕੰਮ ਕਰੀਏ। ਸੋ ਜਿੱਦਾਂ ਮੈਂ ਹਾਲੇ ਪਹਿਲੇ ਇੰਟਰਵਿਊ 'ਚ ਕਿਹਾ ਕਿ ਜਿੱਦਾਂ ਹੁਣ ਪੰਜਾਬ ਦੇ ਬੜੀ ਆਪਦਾ ਹੀ ਹੈ, ਇਹਦੇ ਨਾਲ ਵੀ ਆਪਾਂ ਖੜੇ ਹੋਈਏ। ਸੋ ਐਵਰੀਥਿੰਗ ਹਾਲੇ ਗੁੱਡ ਆ, ਵਧੀਆ ਹੈ।
ਤੇ Gagan Chahal ਦਾ ਫੇਵਰਟ ਜੌਨਰ ਕਿਹੜਾ ਸਿੰਗਿੰਗ 'ਚ ਗੱਲ ਕਰੀਏ ਆਪਾਂ ਜੇ?
ਨਹੀਂ, ਐਦਾਂ ਦਾ ਕੋਈ ਫੇਵਰੇਟ Song ਨਹੀਂ ਹੈਗਾ।
ਜੌਨਰ, ਜੌਨਰ।
ਜੌਨਰ, ਹਾਂ, ਜੌਨਰ ਮੇਰਾ ਹਿਪ ਹੌਪ ਜੌਨਰ ਵਧੀਆ ਮੈਨੂੰ ਲੱਗਦਾ। ਜਿੱਦਾਂ ਆਪਣੇ ਤੋਂ ਵੱਡੇ ਜਿੱਦਾਂ ਦਲਜੀਤ ਭਾਜੀ ਹੋ ਗਏ, ਹਨਾ, ਗੁਰੂ ਰੰਧਾਵਾ ਬੜਾ ਸੋਹਣਾ ਲੱਗ ਰਿਹਾ, ਕਰਨ ਭਾਜੀ। ਸੋ ਆਪ ਚੇਂਜ ਹੁੰਦਾ ਰਹਿੰਦਾ, ਬਟ ਜੌਨਰ ਉਹਨਾਂ ਦਾ ਵੀ ਵਧੀਆ ਤੇ ਮੈਂ ਵੀ ਉਹੀ ਫੋਲੋ ਕਰ ਰਿਹਾ।
ਨਵੇਂ ਗਾਣੇ ਦੀ ਕੁਝ ਲਾਈਨਾਂ ਸੁਣਾਉਂਦੇ ਜਾਓ ਆਪਣੇ ਸਰੋਤਿਆਂ ਲਈ।
ਹਾਂਜੀ, ਸੁਣਾ ਦੇਣਾ ਨਵੇਂ ਗਾਣੇ ਦੀ ਲਾਈਨਾਂ। ਹੋ ਨਾ ਸੁਣਿਆ ਹੋਣਾ ਤੂੰ Gagan Chahal ਨੀ, ਮੁੰਡਾ ਲੱਗਦਾ ਏ ਨਿਰੀ ਮਜ਼ੈਲ ਨੀ, ਤੂੰ ਹਾਂ ਕਰ ਤਾਂ ਬਣਾ ਦੂੰ ਇੱਕ ਮਹਿਲ ਨੀ, ਹਾਂ ਬਾਰੀ ਤੇਰੀ ਮੈਂ ਤਾਂ ਕਰ ਬੈਠਾ ਪਹਿਲ ਨੀ, ਹਾਂ ਤੈਨੂੰ ਉਡਾ ਕੇ ਲੈ ਕੇ ਜਾਵਾਂ ਬੇਬੀ ਸ਼ੂ ਨੀ, ਹਾਂ ਜਿੱਥੇ ਪਾਣੀ ਦਾ ਰੰਗ ਹੋਵੇ ਬਲੂ ਨੀ, ਹਾਂ ਮੈਨੂੰ ਤੇਰੀ ਲੱਗੀ ਰਹਿੰਦੀ ਹੁਣ ਲੂ ਨੀ, ਹਾਂ ਗਾਣੇ ਤੇਰੇ ਲਈ ਬਣਾਵਾਂ ਨਿਊ ਨਿਊ ਨੀ।